ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਾਜੀ ਸੂਈ ਵੀ ਵੈੜ ਦਿਖਾਉਣੀ ਆਪਾਂ, ਘਰੇਲੂ ਵੈੜ ਆ ਵੀਰ ਦੀ, ਤੇ ਬਾਕੀ ਵੀਰ ਦੇ 10 12 ਨਗ ਹੋਰ ਦੁੱਧ ਤੇ ਲਾਏ ਹੋਏ ਆ, ਮੱਝਾਂ ਤੇ ਦਰਗਾਵਾਂ ਬੈਠੀਆਂ, ਹੋਰ ਕਾਫੀ ਪਸ਼ੂ ਆ। ਇਹ ਵੈੜ ਹੈਗੀ ਆ ਸੇਲ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਪਿੰਡ ਮੰਡੀ ਕਲਾਂ ਜੀ,
ਠੀਕ ਹੈ, ਜ਼ਿਲ੍ਹਾ ਬਠਿੰਡਾ ਆ ਗਿਆ।
ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਮੇਰਾ 86993
86993
11009।
11009।
ਹਾਂ।
ਤੇ ਪਿੰਡ ਮੰਡੀ ਕਲਾਂ, ਰਾਮਪੁਰੇ ਤੋਂ ਮੰਡੀ ਮੌੜ ਮੰਡੀ ਰੋਡ ਤੇ ਆ ਗਿਆ ਹਨਾ।
ਹਾਂ ਹਾਂ।
ਤੇ ਜਿਹੜੀ ਆਪਾਂ ਵੈੜ ਦੇਖੀ ਜਾਂਦੇ, ਇਹ ਆਪਣੀ ਘਰੇਲੂ ਵੈੜ ਹੀ ਹੈ?
ਘਰੇਲੂ ਹੈ।
ਕਿਹੜਾ ਸੂਆ ਸੂਈ ਆ ਹੁਣੇ?
ਇਹ ਦੂਜਾ ਵਾ ਜੀ।
ਬੱਚਾ ਇਹਨੇ ਦੇਤਾ ਬੱਚਾ ਹਨਾ, ਜੇਰ ਓਕੇ ਆ ਜਮਾ, ਜਾਲਾ ਦੇਈ ਜਾਂਦੇ ਆ, ਨਿਸ਼ਾਨੀ ਜੇਰ ਦੀ ਓਕੇ ਆ, ਉਹ ਗੱਲੋਂ ਬੇਫਿਕਰ ਹੋ ਜਾਓ।
ਅੱਛਾ ਹਾਂ। ਓਕੇ, 2 ਘੰਟੇ ਹੋ ਗਏ।
ਪਹਿਲੇ ਸੂਏ ਦੁੱਧ ਕਿੰਨਾ ਚੋਇਆ ਆਪਾਂ?
ਇਹਨੇ 23-24 ਕਿਲੋ ਦਿੱਤਾ ਸੀ।
23-24 ਕਿਲੋ।
ਹਾਂ।
ਤੇ ਹੁਣ ਆਪਾਂ ਕੋਈ ਚੋਲੀ ਮਾੜੀ ਮੋਟੀ ਹਲੇ ਚੋ ਕੇ ਦੇਖ ਲਿਆ, ਧਾਰਾ ਧੁਰਾ ਮਾਰ ਕੇ ਦੇਖ ਲਿਆ?
ਹੈਂ? ਹਾਂ, ਥੋੜੇ ਕੱਢਤਾ ਬੱਚੇ ਨਿਗਾਹ ਸੀ।
ਠੀਕ ਹੈ, ਰੈਡੀ ਜੀ ਕਰਤੀ ਕਰਾਂ।
ਰਾਈ ਜੀ ਕਰ।
ਤੇ ਧਾਰਾਂ ਇੱਕ ਨੰਬਰ ਆ।
ਇੱਕ ਨੰਬਰ ਆ।
ਸੋ ਵੀਰੋ ਧਾਰਾਂ ਦੇਖੋ, ਪੂਰੀਆਂ ਸਾਫ ਸੁਥਰੀਆਂ ਧਾਰਾਂ ਗੀਆਂ, ਕੋਈ ਭੂਰ ਸਰਲਾ ਨਹੀਂ। ਠੀਕ ਹੈ, ਥੋੜੀ ਜਿਹੀ ਇੱਕ ਅੱਧਾ ਦਿਨ ਮੰਨ ਕੇ ਚਲੋ ਕੱਚੀ ਸੂਈ ਲੱਗਦੀ ਹਲੇ ਹਨਾ, ਕੱਚੀ ਸੂਈ ਹੈ ਨਾ ਮਾੜੀ ਜੀ।
ਹਾਂ ਹਾਂ।
ਤੇ ਬਾਕੀ ਦੇਖੋ ਜਮਾ ਕਿਆ ਬਾਤਾਂ, ਚਵਾਈ ਚ ਵੀ ਇੱਕ ਨੰਬਰ ਆ ਹਨਾ, ਹਲੇ ਚੀਪਾਂ ਹੀ ਮਾਰਦੀ ਆ। ਤੇ ਐਤਕੀ ਅੰਦਾਜ਼ਾ ਲਾ ਕੇ ਜਿਹੜੇ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਬਈ ਇਹ ਮੈਂ ਕਿਹਾ 24-25 ਦਾ ਦੇ ਦੂ ਆਰਾਮ।
ਕਹਿਣ ਦਾ ਭਾਵ 22 ਕਿਲੋ ਮੰਨ ਕੇ ਲੈ ਲੇ ਬੰਦਾ।
ਹਾਂ ਲੈ।
ਰੇਟ ਇਹਦਾ ਕੀ ਰਹੂ ਵੇਚਣ ਵਾਲਾ?
ਇਹਦਾ 75,000 ਵੀ।
ਮਾਨ ਤਾਨ ਬਾ ਹਾਂ ਨਾ ਹੀ ਦੱਸ ਦੇ ਵੀ ਆਪਾਂ ਇੰਨੇ ਦੇਣੀ ਆ।
ਇਹ ਤਾਂ ਹਾਂ ਕਰ ਦੇ। 70 ਦੀ ਦੇ ਦੂੰ।
ਛੋੜ ਸੱਪਾ ਜਿਹਾ ਹੋ ਜੂ ਵਿੱਚੋਂ।
ਨਾ ਨਾ, ਪੂਰੇ 70 ਦੀ।
70 ਦੀ ਦੇਣੀ ਆ ਬਸ, ਤੋਰ ਦੀ ਬਾਹਰ ਨੂੰ ਉਹਨੂੰ।
ਹਾਂ ਹਾਂ।
ਸੋ ਮੁੱਲ ਵੀਰ ਕਹਿੰਦਾ 75,000 ਆ। ਧਾਰਾਂ ਮਾਰ ਕੇ ਦਿਖਾਤੀਆਂ, ਬੱਚਾ ਪਿੱਛੇ ਹੈਗਾ ਮੇਲ ਕਾਫ, ਤੋਰ ਕੇ ਦਿਖਾ। ਸੋ ਵੀਰੋ ਕੱਦ ਕਾਠ ਵਗੈਰਾ ਤੇ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਬੱਚਾ ਇਹਦੇ ਪਿੱਛੇ ਆ, ਮੇਲ ਕਾਫ ਆ ਗਿਆ। ਤੇ ਸੂਈ ਸਵਾਈ ਆ, ਧਾਰਾਂ ਓਕੇ ਆ, ਜੇਰ ਜੱਪਾ ਓਕੇ ਆ। ਤੇ 22 ਕਿਲੋ ਦੁੱਧ ਮੰਨ ਕੇ ਲਿਓ, ਪਰ ਦੇ ਦੂ 24-25 ਕਿਲੋ ਇਹ। ਤੇ ਰੇਟ ਇਹਦਾ 75,000 ਆ, 70,000 ਦੀ ਵੀਰ ਕਹਿੰਦਾ ਦੇਣੀ ਆ। ਇਹਦੇ ਵਿੱਚੋਂ ਮਾੜਾ ਮੋਟਾ ਛੋਟ ਸੱਪਾ ਤਾਂ ਕਰਨਾ ਪੈਂਦਾ ਬਾਈ, ਤੁਹਾਨੂੰ ਕਰ ਦੂਗਾ। ਇਦਾਂ ਦੀ ਵੈੜ ਦਾ 80 ਮੰਗ ਲੈਂਦੇ ਆ, 85 ਮੰਗ ਲੈਂਦੇ ਆ। ਸੋ ਆ ਦੇਖੋ ਵੀਰ ਦੇ ਹੋਰ ਨਾਲ ਕਾਫੀ ਲੱਗੇ ਹੋਏ ਆ। ਸੋ ਇੱਕ ਅੱਧਾ ਪਸ਼ੂ ਵਿੱਚੋਂ ਵੇਚਣਾ ਪੈ ਜਾਂਦਾ, ਜ਼ਿਆਦਾ ਜੁੜ ਜਾਂਦੇ ਆ, ਤੇ ਨਾਲੇ ਮੰਨ ਕੇ ਚਲੋ ਸਰਕਲ ਘੁੰਮਦਾ ਰਹਿੰਦਾ ਹੈਗਾ। ਤੇ ਬਾਕੀ ਨਾੜਾ ਵਗੈਰਾ ਦੇਖੋ ਜੀ, ਹਵਾਨੇ ਤੇ ਚੰਗੀਆਂ ਸਾਫ ਸੁਥਰੀਆਂ। ਤੇ 70,000 ਦੀ ਵੀਰ ਕਹਿੰਦਾ ਦੇਣੀ ਆ। ਦੁੱਧ ਮਾਲਕ ਦੱਸਦੇ 24 ਕਿਲੋ, ਪਰ ਤੁਸੀਂ 22 ਮੰਨ ਕੇ ਲਿਓ, ਚੰਗੀ ਸਾਂਭਲੀ ਤਾਂ 22 ਤੋਂ ਪਾਰ ਚੱਲੂਗੀ ਜਮਾ।
ਚਲੋ ਜੀ।
ਨੰਬਰ ਬੋਲ ਜੀ ਆਪਣਾ।
86993
86993 ਪਿੰਡ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ।
11009।
ਵੀਡੀਓ ਦੇਖਣ ਲਈ।